Pro Punjab Tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ ਹਰਦੋਰਵਾਲ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਸ ਪਿੰਡ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਕੇ ਸਰਪੰਚੀ ਦੀ ਬੋਲੀ ਲਗਾ ਦਿੱਤੀ ਗਈ। ਤਾਂ ਦੋ ਕਰੋੜ ਦੀ ਇਸਨੇ ਬੋਲੀ ਖਰੀਦ ਲਈ। ਬੀਜੇਪੀ ਦਾ ਇਹ ਮੈਂਬਰ ਦੱਸਿਆ ਜਾ ਰਿਹਾ, ਆਤਮਾ ਸਿੰਘ ਇਸ ਦਾ ਨਾਂ ਆ। ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ। ਹਾਲਾਂਕਿ ਪਿੰਡ ਦੇ ਕਈ ਲੋਕਾਂ ਨੇ ਇਸ ਨੂੰ ਸਰਪੰਚ ਵੀ ਚੁਣ ਲਿਆ, ਪਰ ਵਿਰੋਧੀ ਪਾਰਟੀਆਂ ਇਸ ਬੋਲੀ ਦੇ ਵਿੱਚ ਸ਼ਾਮਲ ਨਹੀਂ ਹੋਈਆਂ। ਪਾਰਟੀਆਂ ਉਹ ਇਸ ਬੋਲੀ ਦੇ ਵਿੱਚ ਸ਼ਾਮਲ ਨਹੀਂ ਹੋਈਆਂ, ਤਾਂ ਉਸ ਨੂੰ ਲੈ ਕੇ ਪਿੰਡ ਦੇ ਇਸ ਮੌਜੂਦਾ ਸਰਪੰਚ, ਜੋ ਕਿ ਸਰਪੰਚ ਬਣ ਚੁੱਕੇ ਨੇ, ਜੋ ਕਿ ਕਈ ਮੋਤਵਾਰਾਂ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ, ਦੋ ਕਰੋੜ ਰੁਪਏ ਦੀ ਇਸਨੇ ਸਰਪੰਚੀ ਖਰੀਦੀ। ਤਾਂ ਉਸਨੇ ਬਾਕੀ ਪਾਰਟੀਆਂ ਦੇ ਮੈਂਬਰਾਂ ਨੂੰ ਵੀ ਕਿਹਾ ਕਿ ਤੁਸੀਂ ਆ ਕੇ ਬੋਲੀ ਲਗਾ ਸਕਦੇ ਹੋ। ਕੱਲ੍ਹ ਦਾ ਉਸ ਦਾ ਸਮਾਂ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਦੀਆਂ, ਪਿੰਡ ਦੇ ਵਿੱਚ ਕਾਫੀ ਸਾਰੇ ਲੋਕ ਇਕੱਠੇ ਹੋਏ ਨੇ। ਪਿੰਡ ਦੀ ਸਰਪੰਚੀ ਖਰੀਦ ਲਈ ਗਈ ਆ ਦੋ ਕਰੋੜ ਰੁਪਏ ਦੇ ਵਿੱਚ। ਤਾਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਲਗਾਤਾਰ ਅਜਿਹੇ ਧਮਾਕੇ ਨਿਕਲ ਕੇ ਸਾਹਮਣੇ ਆ ਰਹੇ ਨੇ, ਕਿਉਂਕਿ ਜੇ ਗੱਲ ਕਰ ਲਈਏ ਤਾਂ ਜਿੱਥੇ ਸਰਕਾਰ ਨੇ ਸਰਬਸੰਮਤੀ ਦੇ ਨਾਲ ਸਰਪੰਚ ਬਣਾਉਣ ਦੇ ਲਈ ਕਿਹਾ, ਉੱਥੇ ਹੀ ਇਹ ਦੂਸਰਾ ਮਸਲਾ ਬੋਲੀ ਦੇ ਨਾਲ ਸਰਪੰਚ ਬਣਾਉਣ ਦਾ। ਪਹਿਲਾਂ ਵੀ ਮੁਕਤਸਰ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਸਾਢੇ ਪੈਂਤੀ ਲੱਖ ਰੁਪਏ ਦੇ ਵਿੱਚ ਬੋਲੀ ਖਰੀਦੀ ਗਈ, ਤਾਂ ਉੱਥੇ ਹੀ ਹੁਣ ਇਸ ਪਿੰਡ ਦੇ ਵਿੱਚ ਦੋ ਕਰੋੜ ਰੁਪਏ ਦੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਦੋ ਕਰੋੜ ਰੁਪਏ ਦੀ ਸਰਪੰਚੀ ਖਰੀਦ ਲਈ ਗਈ ਹੈ। ਹਾਲਾਂਕਿ ਮੌਕੇ ਦੇ ਉੱਤੇ ਦੇਖ ਸਕਦੇ ਹੋ ਕਈ ਲੋਕਾਂ ਨੇ ਇਸ ਦਾ ਸਵਾਗਤ ਵੀ ਕੀਤਾ, ਪਰ ਵਿਰੋਧੀ ਪਾਰਟੀ ਦੇ ਮੈਂਬਰ ਉੱਥੇ ਨਹੀਂ ਪਹੁੰਚੇ। ਤਾਂ ਦੱਸ ਦੇਣਾ ਚਾਹੁੰਦੇ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਦੇ ਵਿੱਚ ਇਹ ਸਰ ਜਿਹੜੀ ਆ ਸਰਪੰਚੀ ਖਰੀਦੀ ਗਈ। ਹਰ ਦੋਰਵਾਲ ਹਰਦੋਰਵਾਲ ਪਿੰਡ ਦਾ ਨਾਮ ਆ, ਡੇਰਾ ਬਾਬਾ ਨਾਨਕ ਦਾ ਕਾਫੀ ਵੱਡਾ ਪਿੰਡ ਮੰਨਿਆ ਜਾਂਦਾ, ਤਾਂ ਉੱਥੇ ਦੋ ਕਰੋੜ ਰੁਪਏ ਦੀ ਬੋਲੀ ਖਰੀਦੀ ਗਈ। ਜਦੋਂ ਪੱਤਰਕਾਰਾਂ ਨੇ ਇਹਨਾਂ ਦੇ ਨਾਲ ਗੱਲ ਕੀਤੀ, ਸਰਪੰਚ ਦੇ ਨਾਲ ਗੱਲ ਕੀਤੀ, ਮੋਹਤਵਾਰ ਬੰਦਿਆਂ ਦੇ ਨਾਲ ਗੱਲ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਇਹ ਦੋ ਕਰੋੜ ਰੁਪਈਆ ਚੈੱਕਾਂ ਦੇ ਥਰੂ ਜਿਹੜਾ ਆ ਸਰਕਾਰ ਦੇ ਖਾਤੇ ਵਿੱਚ ਪਾ ਦਿੱਤਾ ਜਾਵੇਗਾ ਤੇ ਸਰਕਾਰ ਦੇ ਖਾਤੇ ਦੇ ਵਿੱਚ ਪੈਣ ਦੇ ਬਾਅਦ ਇਹ ਪਿੰਡ ਦੇ ਕੰਮਾਂ ਦੇ ਲਈ ਵਰਤਿਆ ਜਾਵੇਗਾ। ਤਾਂ ਦੋ ਕਰੋੜ ਰੁਪਏ ਦੇ ਵਿੱਚ ਸਰਪੰਚੀ ਖਰੀਦ ਲਈ ਗਈ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਚਾਇਤੀ ਚੋਣਾਂ ਤੋਂ ਪਹਿਲਾਂ ਲਗਾਤਾਰ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਤਾਂ ਇੱਕ ਵਾਰ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਕਿ ਦੋ ਕਰੋੜ ਰੁਪਏ ਵਿੱਚ ਸਰਪੰਚੀ ਖਰੀਦਣ ਦੇ ਬਾਅਦ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ।
ਗੱਲ ਸੁਣੋ ਸਾਰੇ ਜਣੇ, ਗੱਲ ਸੁਣੋ, ਇੱਕ ਵਿੱਚ ਗੱਲ ਨਾ ਕਰੋ, ਕੱਲਾ ਕੱਲਾ ਵੀਰ ਗੱਲ ਕਰੋ। ਗੱਲ ਸੁਣੋ ਵੀ ਹੁਣ ਦੋ ਮੌਕੇ ਆ ਤੁਹਾਡੇ ਕੋਲ ਸਾਰੇ ਹੀ, ਦੋਵੇਂ ਮੌਕੇ ਤੁਹਾਡੇ ਕੋਲ ਆ। ਚਾਹੇ ਤਾਂ ਵੋਟਾਂ ਨਾਲ ਚੁਣਨਾ, ਉਹ ਵੀ ਤੁਹਾਡੇ ਹੱਥ ਆ, ਜਾਂ ਚਾਹੇ ਬੋਲੀ ਕਰਾਉਣੀ ਆ, ਚਾਹੇ ਸਰਬਸੰਮਤੀ ਕਰਾਉਣੀ ਆ, ਉਹ ਪਿੰਡ ਵਾਲਿਆਂ ਦੇ। ਜੇ ਤੇ ਮੰਨਦੇ ਆ ਤੁਹਾਡੀ ਵੀ ਤੁਹਾਡੇ ਕਾਗਜ਼ ਰਿਜੈਕਟ ਨਹੀਂ ਹੋਣਗੇ, ਤੇ ਫਿਰ ਤੁਸੀਂ ਕਿਹਨੂੰ ਵੋਟਾਂ ਪਾਉਣੀਆਂ ਉਹ ਤੁਹਾਡੇ ਤੇ ਡਿਪੈਂਡ ਆ। ਪਿੰਡ ਦਾ ਆਪਣਾ ਲੋਕਲ ਚੁਣਨਾ ਤੇ ਫਿਰ ਦੁਹਾਈ ਦੋ ਵੀ ਕਾਗਜ਼ ਦਾਖਲ ਹੋਣ ਤੇ ਆਪ ਦੀ ਸਹਿਮਤੀ ਕਰੋ, ਠੀਕ ਹੈ?
ਐ ਇਸ ਦਾ ਮੈਂ ਜਵਾਬ ਦਿਆਂ?
ਨਹੀਂ, ਜਵਾਬ ਤਾਂ ਮੈਂ ਦੱਸ ਦੇਣਾ ਨਾ। ਇਹ ਨਹੀਂ ਜੇ ਬੋਲੀ ਦੇ ਤੌਰ ਤੇ ਜੇ ਸਰਬਸੰਮਤੀ ਨਾਲ ਬਣਾਉਣਾ, ਉਹ ਵੀ ਜੋ ਉਹਨੂੰ ਕਿਸੇ ਨੂੰ ਲਾਉਣਾ ਆ, ਜਿਹਨੂੰ ਵੀ ਕਿਸੇ ਨੂੰ ਬਣਾ ਸਕਦੇ, ਮਾਤੜ ਨੂੰ ਬਣਾ ਦਿਓ, ਕਿਸੇ ਤਗੜੇ ਨੂੰ ਬਣਾ ਦਿਓ, ਪਹਿਲੇ ਸਰਪੰਚ ਨੂੰ ਬਣਾ ਦਿਓ ਤੇ ਤਾਂ ਵੀ ਠੀਕ ਆ। ਤੇ ਜੇ ਮੰਤਰੀ ਨੂੰ ਗਵਾਹੀ ਕਰਾਉਣੀ ਆ ਤੇ ਫਿਰ ਉੱਥੇ ਤੇ ਚੜਾਵਾ ਚੜਨਾ ਹੀ, ਤੇ ਉਹਦੇ ਨਾਲੋਂ ਇੱਥੇ ਹੀ ਚੜਾ ਲਓ। ਖੁੱਲਾ ਚੈਲੰਜ ਆ, ਖੁੱਲੀ ਬੋਲੀ।
ਤੇ ਕਾਹਦਾ ਚੜਾਵਾ ਚੜਨਾ?
ਬੋਲੀ ਉੱਥੇ ਵੀ ਤੇ ਪੈਸੇ ਦੇ ਕੇ ਬਣਦੇ ਆ, ਉੱਥੇ ਵੀ ਤੇ ਪੈਸੇ ਦੇਣ ਦੇ ਆ।
ਅੱਛਾ ਅੱਛਾ।
ਉੱਥੇ ਟੋਕਾ
ਟੋਕਾ ਟੋਕਾ ਜਿਹੜਾ ਬਾਰਾਂ ਲੱਖ ਪੰਦਰਾਂ ਲੱਖ ਚਾਹੇ ਉਹਦੇ ਨਾਲੋਂ ਪਿੰਡ 'ਚ ਕਰਾਓ, ਸਾਰਿਆਂ ਨੂੰ ਆਖੋ ਨਾਲੇ ਤਰੀ।
ਉਹਨੂੰ ਲੋੜ ਆ ਪੈਸੇ ਦੀ। ਨਾਲੇ ਵੋਟਾਂ ਸਾਡੇ ਪਿੰਡ ਦੀਆਂ ਨੇ, ਇੱਥੇ ਮਸਲੇ ਹੱਲ ਹੋਣੇ ਚਾਹੀਦੇ ਆ।
ਟੋਕਾ ਟੋਕਾ ਟਾਚੀ ਨਾਲ ਹੀ ਚੱਲਣਾ।
ਨਹੀਂ ਨਹੀਂ।